ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਸੋ ਸਾਰੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਕਿੱਤਾ, ਡੇਅਰੀ ਫਾਰਮਿੰਗ ਦੇ ਨਾਲ ਨਾਲ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਲੈਂਦਾ ਵਿਕਰੀ ਵਾਲੇ। ਸੋ ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਪਸ਼ੂ ਇਸੇ ਤਰ੍ਹਾਂ ਇਸ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇੱਕ ਬਹੁਤ ਖੂਬਸੂਰਤ ਦੋਸਤੋ ਵੱਛੀ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਬਹੁਤ ਵਧੀਆ ਚੰਗੀ ਵੱਛੀ ਆ ਤੇ ਚੰਗੇ ਸੀਮਨ ਦੀ ਆ। ਉਹ ਪੂਰੀ ਆਪਾਂ ਡਿਟੇਲ ਵੀਰ ਇੰਦਰਜੀਤ ਦੇ ਜ਼ਬਾਨੀ ਸੁਣ ਲਾਂਗੇ ਕਿਸ ਸੀਮਨ ਦੀ ਆ। ਤੇ ਹੁਣ ਮੌਕੇ ਤੇ ਦੁੱਧ ਵੀ ਦੋਸਤੋ ਚੰਗਾ ਖਾਸਾ ਇਸ ਵੈੜ ਦੇ ਥੱਲੇ। ਇੱਕ ਗੱਭਣ ਤਿਆਰੀ ਵਾਲੀ ਤੁਹਾਨੂੰ ਮੱਝ ਦਿਖਾਵਾਂਗੇ। ਰੇਟ ਪੜਤਾ ਬੜਾ ਜਾਇਜ਼ ਵਾਜਬ ਰੇਟ ਦੇ ਉੱਪਰ ਵੀਰਾਂ ਦਾ ਵੀ ਦਵਾਂਗੇ, ਠੀਕ ਹੈ ਜੀ। ਤੇ ਦਿਨ ਹਜੇ ਇਹਦੇ ਵੀ ਪੈਂਡਿੰਗ ਆ। ਤੇ ਜਿਹੜੀ ਵਹਿੜ ਆ ਦੋਸਤੋ ਇਹ ਸੂਈ ਸਵਾਈ ਆ। ਧਾਰਾਂ ਮਾਰ ਕੇ ਵਿੱਚੇ ਆਪਾਂ ਬਿਲਕੁਲ ਤਸੱਲੀ ਕਰਵਾ ਦਾਂਗੇ। ਸੋ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗਾ ਸੌਦਾ, ਉਹ ਤੁਸੀਂ ਵੀਰ ਇੰਦਰ ਜੀ ਨਾਲ ਕਰ ਲਿਓ। ਤੇ ਖਾਸ ਵਿਜ਼ਿਟ ਪਿੰਡ ਘਰਿਆਲੇ ਕਰਨੀ ਆ। ਘਰਿਆਲੇ ਤੋਂ ਦੋਸਤੋ ਇੱਕ ਦੁਬਲੀ ਨੂੰ ਸੜਕ ਜਾਂਦੀ ਆ। ਇਸੇ ਸੜਕ ਦੇ ਉੱਪਰ ਵੀਰ ਇੰਦਰਜੀਤ ਹੋਣਾਂ ਦੀਆਂ ਬਾਈਕਾਂ ਘਰਿਆਲੇ ਦੀਆਂ ਬਾਈਕਾਂ ਹੀ ਆ ਜਾਂਦੀਆਂ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਕਿਰਪਾ ਮਾਰੀ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਇੰਦਰਜੀਤ ਸਿੰਘ। ਅੱਛਾ ਤੇ ਇੰਦਰਜੀਤ, ਕਿਵੇਂ ਵੀਰੇ ਚੱਲਦਾ ਪਿਆ ਫਿਰ ਪਸ਼ੂ ਵਪਾਰ ਦਾ ਕੰਮ? ਗਰਮੀ ਵਧੇਰੇ ਆ ਵੈਸੇ।
ਗਰਮੀ ਦਾ ਰਾਜ ਵੀਰੇ ਬਹੁਤ ਰਿਕਾਰਡ ਤੋੜੀ ਆਉਂਦੀ ਆ ਤੇ ਬਾਕੀ ਚਲੋ ਵਧੀਆ ਚੱਲੀ ਜਾਂਦਾ ਵਾ।
ਹਾਂ, ਠੀਕ ਹੈ ਜੀ,
ਮਾਲ ਭਾਅ ਪੜਤੇ ਨਾਲ ਲਓ ਤੇ ਵਿਕੀ ਜਾਂਦਾ ਵਾ। ਸੋਹਣਾ ਮਾਲ ਲਓ ਸੁਥਰਾ ਤੇ ਚੱਲੀ ਜਾਂਦਾ।
ਠੀਕ ਹੈ, ਹਾਂਜੀ,
ਚੰਗੇ ਡੰਗਰ ਦਾ ਤਾਂ ਪਿਛਲੀ ਵੀਡੀਓ 'ਚ ਬੋਲਿਆ ਵੀ ਚੰਗੇ ਡੰਗਰ ਦਾ ਹਰ ਕੋਈ ਗਾਹਕ ਆ।
ਗਾਹਕ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਮੱਝਾਂ ਆਪਣੀਆਂ ਦੋ ਚੰਗੀਆਂ ਖਾਸੀਆਂ ਸਪੈਸ਼ਲ ਸੀਗੀਆਂ, ਉਹ ਤਾਂ ਉਸੇ ਟਾਈਮ ਵੇਖੀਆਂ।
ਉਹ ਵੀਰੇ ਉਹ ਵੀਡੀਓ ਚੱਲਦਿਆਂ ਸਾਰੀ ਪਹਿਲੇ 10 ਮਿੰਟਾਂ 'ਚ ਦੋਵੇਂ ਸੇਲ ਹੋ ਗਈਆਂ ਹੈਗੀਆਂ ਉਦੋਂ ਹੀ।
ਠੀਕ ਹੈ ਜੀ,
ਬਾਅਦ ਚ ਉਹਨਾਂ ਨੂੰ ਨਫਾ ਹੀ ਭਰਦੇ ਰਹੇ, ਉਹਨਾਂ ਚਲੋ ਨਹੀਂ ਦਿੱਤੀਆਂ। ਕੋਈ ਕਹੀ ਆਂਦਾ ਮੈਂ ਘਰੇ ਰੱਖਣੀ ਆ, ਲਈਆਂ ਤਾਂ ਚਲੋ ਇੱਕ ਨੇ ਘਰ ਵਾਲੇ ਦੀ, ਇੱਕ ਵਪਾਰੀ ਭਰਾ ਨੇ ਲਈ ਸੀ।
ਉਹ ਬਿਲਕੁਲ ਜੀ ਬਿਲਕੁਲ
ਉਹ ਚਲੋ ਆਪਦੀ ਇੱਛਾ ਅਗਲੇ ਦੀ, ਕੋਈ ਰੱਖਣੀ ਜਾਂ ਕਿਸੇ ਨੇ ਵੇਚਣੀ ਉਹ ਤੋਂ ਬਾਅਦ।
ਸਹੀ ਹੈ। ਇੰਦਰਜੀਤ ਵੀਰ, ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰਾਂਗੇ ਇੱਕ ਵਾਰੀ। ਤੇ ਤੁਸੀਂ ਦੱਸ ਰਹੇ ਸੀ ਵੀ ਚੰਗੀ ਵੈੜ ਆਪਣੇ ਕੋਲ ਆਈ ਹੈ, ਚੰਗੀ ਵੱਛੀ ਆ
ਆ ਚੁੱਕ ਦੇ। ਇਹ ਵੀ ਜੀ snowman ਦੀ ਜੀ ਆਪ ਜੇ ਬੇਸ਼ੱਕ ਇਹਨੇ DNA ਕਰਾਉਣਾ ਤੇ ਕਰਾ ਲੇ, ਬਾਕੀ ਫਾਰਮ ਵਾਲੇ ਬੰਦੇ ਨੂੰ ਪਤਾ ਲੱਗ ਹੀ ਜਾਣਾ ਹੈ।
ਜੀ। ਠੀਕ ਹੈ ਜੀ।
ਤੇ ਮੂੰਹ ਦੋ ਦੰਦ ਦਾ ਤੇ ਬਾਕੀ ਕੱਦ ਕੁੱਦ ਮੇਰਾ ਵੀਰ ਵੇਖ ਲਓ ਵੀ ਜਿੰਨੇ ਲੈਣੀ ਆ, ਮੇਰਾ 6 ਫੁੱਟ 2 ਇੰਚ ਕੱਦ ਆ ਤੇ ਵੇਖ ਲਓ ਕਿੱਥੇ ਕੰਮ ਜਾਂਦਾ।
ਲਓ ਜੀ ਦੋਸਤੋ, ਹਾਈਟ ਮੈਨੂੰ ਲੱਗਦਾ ਵੀ ਦੋਸਤੋ ਵੀਰ ਨੇ ਨੋਟ ਕਰਾਈ ਦਿੱਤੀ ਹੈ ਵੀ 6 ਫੁੱਟ 2 ਇੰਚ ਖੁਦ ਦਾ ਕੱਦ ਕਾਠ ਤੇ ਬਿਲਕੁਲ ਮੋਢਿਆਂ ਦੇ ਸ਼ੋਲਡਰ ਦੇ ਬਰਾਬਰ ਆਉਂਦੀ ਹੈ, ਠੀਕ ਹੈ ਜੀ।
6 ਫੁੱਟ ਦੇ ਲਾਗੇ ਬਣੇ ਥੋੜਾ 19 21 ਫਰਕ ਹੋਊਗਾ,
ਅੱਛਾ, ਇਹ snowman ਦੀ ਆਪ ਆ।
ਬੇਸ਼ੱਕ DNA ਕਰਾ ਲੇ ਕੋਈ।
ਲਓ ਦੋਸਤੋ, ਜਿੱਦਾਂ ਮਰਜ਼ੀ ਕਿਸੇ ਵੀਰ ਦੀ ਤਸੱਲੀ ਆ, ਚਾਹੇ ਕੋਈ ਵੀਰ ਲਾਰਜ ਫਾਰਮ ਵਾਲਾ ਚਾਹੇ ਸਮਾਲ ਫਾਰਮ ਵਾਲਾ ਲੈ ਕੇ ਜਾਂਦਾ, ਤੇ ਤਸੱਲੀ ਤੁਸੀਂ ਕਰਾ ਲਿਓ ਦੋਸਤੋ, DNA tested ਕਰਾ ਲਿਓ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਹੈ, ਠੀਕ ਹੈ।
ਹਾਂਜੀ।
snowman ਦੀ ਆਪ ਖੁਦ ਆ, ਪਹਿਲਾ ਸੂਆ, ਦੋਂਦੀ ਵੱਛੀ ਆ, ਪਿਓਰ ਦੋ ਦੰਦ ਆ, ਠੀਕ ਹੈ ਜੀ, ਦੋਂਦੀ ਵੱਛੀ ਆ। ਅੱਛਾ ਤੇ ਇੰਦਰਜੀਤ, ਪਹਿਲਾ ਸੂਆ ਸੂਈ ਆ, ਦਿਨ ਕਿੰਨੇ ਹੋ ਗਏ ਅੱਜ?
ਇਹਨੂੰ ਰਾਜ ਵੀਰੇ ਕੋਈ 20 ਕੁ ਦਿਨ ਮੰਨ ਸਕਦਾ, 20 ਕੁ ਦਿਨ। ਵੱਛੀ ਆ ਮਗਰ ਵੀ।
ਮਗਰ ਵੀ ਵੱਛੀ ਆ।
ਹਾਂਜੀ।
ਇਹ ਵੀ ਇੰਪੋਰਟਡ ਸੀਮਨ ਦੀ ਆ, ਪਰ ਇਹਦਾ ਕਨਫਰਮ ਨਹੀਂ ਆਪਾਂ ਨੂੰ, ਬਾਕੀ ਚੰਗੇ ਸੀਮਨ ਦੀ ਆ।
ਅੱਛਾ ਜੀ।
ਇਹ ਨਹੀਂ ਵੀ ਕੋਈ ਸ਼ੋਰ ਨਹੀਂ ਐਵੇਂ ਕਹਿ ਦਈਏ ਇਹਦਾ ਸ਼ੋਰ ਆ, ਇਹ ਵੀ ਚੰਗੇ ਸੀਮਨ ਦੀ ਆ, ਕੋਈ ਮਾੜਾ ਨਹੀਂਗਾ।
ਅੱਛਾ, ਇਹਦਾ ਵੈਸੇ ਸ਼ੋਰ ਨਹੀਂ ਆਪਾਂ ਨੂੰ ਕਿਸ ਸੀਮਨ ਦੀ ਹੈ। ਹਾਂ, ਵੈਸੇ ਜੇ ਲੱਗਦਾ ਪਿਆ ਵੱਛੀ ਦੀ ਗਰੋਥ ਗਰਾਥ ਚੰਗੀ ਹੈ ਤਾਂ ਇਹ ਵੀ ਚੰਗੇ ਸੀਮਨ ਦੀ ਜਾ।
ਫੀਡ ਦਿੰਦੇ ਪਏ ਵੀਰ ਜੀ, ਲਿਆਂਦੀ ਇਹਨੂੰ ਦੁੱਧ ਦੇ ਨਾਲ ਫੀਡ ਦਿੰਦੇ ਪਏ ਇਹਨੂੰ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਵੱਛੀ ਮਗਰ ਬਹੁਤ ਖੂਬਸੂਰਤ ਆ। ਵੈਸੇ ਜਿਹੜੇ ਵੀਰ ਨੂੰ ਜਿਵੇਂ ਸਮਝ ਲੱਗੂਗੀ, ਜਿਹੜੇ ਬੁੱਲ ਦੀ ਹੋ ਸਕਦੀ ਆ, ਤੁਸੀਂ ਇੱਕ ਐਸਟੀਮੇਟ ਲਾ ਲਿਓ, ਬਾਕੀ ਸ਼ੋਰ ਨਹੀਂਗਾ। ਵੱਛੀ ਬਹੁਤ ਪਿਆਰੀ ਹੈ ਮਗਰ, ਠੀਕ ਹੈ ਜੀ। ਵੇਲ ਵੋਲ ਦੀ, ਕੱਦ ਕੁੱਦ ਦੀ ਬੜੀ ਵਧੀਆ। 25 ਕੁ ਦਿਨ ਦੀ ਸੂਈ ਆ ਤੇ 25 ਦਿਨਾਂ ਦੀ ਸੂਈ ਦੇ ਥੱਲੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ?
ਦੁੱਧ ਰਾਜਵੀਰ ਇਸ ਵੇਲੇ 40 ਕਿਲੋ ਦੇ ਲਗਭਗ ਚਲੇ ਗਿਆ ਸੀਗਾ। ਲਈ ਵੱਛੀ ਮੈਂ ਘਰ ਰੱਖਣ ਲਈ ਆ, ਪਰ ਤੁਸੀਂ ਧਿਆਨ ਮਰਵਾ ਦਿਓ ਭੈਣ ਭਰਾਵਾਂ ਨੂੰ ਵੀ ਮੇਰੇ ਇੱਥੇ ਗਰਮੀ ਦਾ ਮੌਸਮ ਆ ਤੇ ਇਹ ਰੋਗ ਨਹੀਂ ਆਉਣ ਡਈ, ਇਹਨੂੰ ਮਾਹੌਲ ਨਹੀਂ ਸੂਟ ਕੀਤਾ ਤੇ ਹੁਣ ਮੈਂ ਸੇਲ ਕਰਨੀ ਲਈ ਮੈਂ ਘਰ ਰੱਖਣ ਲਈ।
ਠੀਕ ਹੈ ਜੀ। ਜੀ ਬਿਲਕੁਲ ਜੀ,
ਜੇ ਸਿਆਲ ਹੁੰਦਾ ਤੇ ਵੱਛੀ ਨੇ 45 ਤੋਂ 50 ਲੀਟਰ ਦੁੱਧ ਨੇ ਭਰਨਾ ਸੀ ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਚਵਾਉਣਾ ਸੀ।
ਬਿਲਕੁਲ ਜੀ। ਚਵਾਉਣਾ ਸੀ।
ਹੁਣ ਮੈਂ 10,000 ਫੀਡ ਪਾਉਣਾ ਤੇ 38 39 ਕਿਲੋ ਦੁੱਧ ਤੇ ਚੱਲਦੀ ਪਈ ਸੀ ਤੇ ਇਹ ਮਤਲਬ ਮੁੜ ਕੇ ਇਹਨੂੰ ਬੁਖਾਰ ਹੋ ਗਿਆ ਤੇ ਡਾਕਟਰ ਦੀ ਸਲਾਹ ਲਈ, ਉਹ ਕਹਿੰਦਾ ਵੀ ਇਹਦੀ ਫੀਡ ਬੰਦ ਕਰ ਦੇ ਬਿਲਕੁਲ, ਹਰਾ ਪੱਠਾ ਤੇ ਚਾਰ ਦੇ ਇਹਨੂੰ ਲਿਆਣ ਕੇ ਤੇ ਉਹਦੇ ਤੇ ਜਿੰਨਾ ਦੁੱਧ ਦਿੰਦੀ ਇਹਦਾ ਚੋਈ ਜਾ, ਜੇ ਤੂੰ ਆਹ ਮਹੀਨਾ ਗਾਂ ਬਚਾਉਣੀ ਆ ਵੀ ਨਾਰਮਲ।
ਠੀਕ ਹੈ ਜੀ। ਅੱਛਾ ਜੀ। ਵੀ ਨਾਰਮਲ ਜੀ ਫੀਡ, ਨਾਰਮਲ ਦੇ ਦਾਣੇ ਫੱਕੇ ਤੇ ਚੋਵੇ।
ਹਾਂ ਬਿਲਕੁਲ, ਹਾਂਜੀ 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 ਬਿਲਕੁਲ।
ਲਓ ਦੋਸਤੋ, এনवायरमेंਟ ਵੀਰਾਂ ਦਾ ਵੀ ਥੋੜਾ ਜਿਹਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ।
ਬਾਕੀ ਪਿਸ਼ਾਬ ਤੋਂ ਚੈੱਕ ਕਰਾ ਦਿਓ, ਜੇ ਫੀਡ ਪਈ ਹੋਵੇ ਡੰਗਰ ਨੂੰ ਤੇ ਖੱਟਾ ਪਿਸ਼ਾਬ ਆਉਂਦਾ।
ਬਿਲਕੁਲ ਬਿਲਕੁਲ ਵਾਈਟ ਰੰਗ ਦੇ ਵਿੱਚ ਦੋਸਤੋ ਯੂਰਨ ਆ, ਠੀਕ ਆ ਜੀ, ਪਿਸ਼ਾਬ ਆ।
ਹਾਂ,
ਤੇ ਵੈਸੇ ਸਾਰਾ ਬੰਦ ਆ, ਮਾਹੌਲ ਚੱਲ ਜਿਵੇਂ ਦਾ ਹੈਗਾ ਵੀ ਮੱਝਾਂ ਡੰਗਰਾਂ ਲਈ ਜਾਂ ਮੱਝਾਂ ਝੋਟੀਆਂ ਲਈ ਸੂਟ ਕਰਦਾ। ਤੇ ਏਡੀ ਵੱਡੀ ਵਹਿੜ ਵੀਰਾਂ ਦਾ ਵੀ এনवायरमेंਟ ਇਹਦੇ ਸੂਟੇਬਲ ਨਹੀਂ ਹੈਗਾ ਗਾ, ਕਿਉਂਕਿ ਗਰਮੀ ਬਹੁਤ ਪੈ ਰਹੀ ਆ। ਤੇ ਜਿਹੜੇ ਲਾਰਜ ਫਾਰਮ ਵਾਲੇ ਜਿੱਥੇ ਪੱਖੇ ਦਾ ਜਾਂ ਫੁੱਲ ਹੀ, ਠੀਕ ਆ, ਹਵਾਦਾਰ ਨੇ, ਉੱਥੇ ਬਿਲਕੁਲ এনवायरमेंਟ ਇਹਦੇ ਲਈ ਸੂਟੇਬਲ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊ।
ਅੱਜ ਵੀ ਰਾਜ ਵੀਰੇ ਇੱਕ ਇਹ ਫਾਰਮ ਤੇ ਚੱਲ ਜੇ ਨਾ, ਖੁੱਲੀ ਰਹਿਣ ਦੇ ਪਏ, ਰਹਿਣ ਸਹਿਣ ਖੁੱਲਾ ਹੋ ਜੇ ਇਹਦਾ, ਪਾਣੀ ਧਾਣੀ ਆਪਦੀ ਮਰਜ਼ੀ ਨਾਲ ਪੀਵੇ, ਵੰਡ ਪੱਠਾ ਆਪਦੀ ਮਰਜ਼ੀ ਨਾਲ ਖਾਵੇ ਤੇ ਗਰੰਟੀ ਲਿਖਾ ਕੇ ਲੈ ਜਾਓ ਜੇ 40 ਕਿਲੋ ਹਫਤੇ ਦੇ ਵਿੱਚ ਵਿੱਚ ਨਾ ਗਾਂ ਦੁੱਧ ਕਰੇ ਤੇ।
ਹਾਂਜੀ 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 ਹਾਂਜੀ।
ਹੁਣ ਵੀ ਇੰਨੀ ਗਰਮੀ 'ਚ ਵੀ ਤੇ 30 ਤੋਂ ਪਲੱਸ ਹੁਣ ਵੀ ਆ, 30 ਦੀ ਤਾਂ ਆਪਾਂ ਗਰੰਟੀ ਦਾਂਗੇ
ਆ ਬਿਲਕੁਲ। ਹਾਂ, ਨਾਰਮਲ ਮੈਨੂੰ ਲੱਗਦਾ ਬਿਨਾਂ ਡਾਈਟ ਪਾਇਆ, ਬਿਨਾਂ ਖੁਰਾਕ ਪਾਇਆ ਵੀ 30 ਲੀਟਰ ਤੋਂ ਪਲੱਸ ਦੇ ਦੀ।
ਵੀਰ ਜੀ। ਇੰਨੀ ਗਰਮੀ 'ਚ ਕੋਈ ਵੀ ਮੈਨੂੰ ਕਹਿ ਦੇ ਵੀਰ ਵੀ 30 ਕਿਲੋ ਦੁੱਧ ਮੀਨਾ ਰਖਾਉਂਦਾ ਵੀਰ ਜੀ, 30 ਕਿਲੋ ਦੁੱਧ ਇੰਨੀ ਗਰਮੀ 'ਚ ਫੁੱਲ ਬੜਾ ਫੁੱਲ ਹੁਣ ਟੈਂਪਰੇਚਰ ਹਾਈ ਹੋਇਆ ਪਿਆ ਤੇ ਫਿਰ ਵੀ ਮੈਂ ਤਾਂ ਕਹਿੰਦਾ ਇਹਦਾ 30 ਨਹੀਂ, ਇਹਦਾ 60 ਕਿਲੋ ਆ।
ਸਹੀ ਆ, ਬਿਲਕੁਲ ਜੀ।
ਬਹੁਤ ਦੁੱਧ ਦਿੰਦੀ ਵੈੜ ਤੇ ਬਰੀਡ ਦੀ ਕਰਕੇ ਦਿੰਦੀ ਆ।
ਤਾਂ ਦੋਸਤੋ ਵੈਸੇ ਨਾਰਮਲੀ ਸਾਰੇ ਪਸ਼ੂ 5 ਨਹੀਂ 7-7 5-5 ਕਿਲੋ ਜਿਹੜੇ ਡਾਊਨ ਚਲੇ ਗਏ ਆ, ਠੀਕ ਆ ਜੀ।
ਬਾਕੀ ਲੈਗ ਸਕੋਰ ਵੀਰ ਜੀ ਵੇਖੋ ਇਹਦਾ ਸਿੱਧਾ ਸਟੇਟ ਤੇ ਫਿਟਨੈਸ ਵੇਖੋ ਚੱਡੇ ਦੀ, ਐਨ ਖੁੱਚਾਂ ਤੋਂ ਵੇਖੋ ਕਿੰਨਾ ਉੱਤੇ ਐਨ, ਮਤਲਬ ਕਿ ਕੁਆਲਿਟੀ ਜਿਹਨੂੰ ਕਹਿੰਦੇ ਵੀ ਘੜ ਘੜ ਕੇ ਲਾਈ ਚੀਜ਼ ਤੇ।
ਤੇ ਆ ਵੇਖੋ, ਠੀਕ ਆ ਜੀ। ਹੂੰ ਹੂੰ
ਬਾਕੀ ਭੈਣ ਭਰਾਵਾਂ ਨੂੰ ਵਿਖਾ ਦਿਓ, ਆਹ ਵੇਖੋ ਅਜੇ ਇਹਦਾ ਸਪੇਸ ਕਿੰਨੀ ਆ, ਇਹ ਵੀ ਵੰਡ ਬਿਲਕੁਲ ਘੱਟ ਪੈਂਦਾ ਕਰਕੇ ਵੀ ਇਹ ਤਣੀ ਜਾਂਦੀ ਨਹੀਂ ਤੇ ਇਹ ਤੋਂ ਤੁਰਿਆ ਨਹੀਂ ਜਾਂਦਾ ਹੁੰਦਾ ਬੈਠ ਤੋਂ।
ਹੂੰ ਬਿਲਕੁਲ। ਲਓ ਵੀ ਦੋਸਤੋ, ਢਿੱਲ ਵੇਖੋ, ਠੀਕ ਆ ਜੀ।
ਹਾਂ,
ਇਹ ਢਿੱਲ ਦੋਸਤੋ ਉਹ ਆ ਵੀ ਬਿਨਾਂ ਡਾਈਟ, ਬਿਨਾਂ ਖੁਰਾਕ, ਬਿਲਕੁਲ ਨਾਰਮਲ ਚਵਾਈ ਵੀਰ ਕਰਦਾ ਪਿਆ ਵੀ ਪੱਠੇ ਤੇ ਤੂੜੀ ਤੇ, ਠੀਕ ਆ ਜੀ।
ਕਾਗਜ਼ ਵਰਗਾ ਐਨ ਪਤਲਾ ਪਤਲੀ ਜਿਹਨੂੰ ਕਹਿੰਦੇ ਚਮੜੀ।
ਗਰਮੀ ਬਥੇਰੀ ਹੋਣ ਕਰਕੇ ਜ਼ਿਆਦਾ ਵੰਡਾ ਵੁੰਡਾ ਨਹੀਂ ਚੜਿਆ ਇਹਨੂੰ, ਫੀਡ ਫੂਡ ਨਹੀਂ ਚੜੇਗੀ ਤੇ ਬਿਲਕੁਲ ਨਾਰਮਲ ਜਿਹੜੀ ਚਵਾਈ ਇਹਦੀ ਕਰਦਾ ਪਿਆ, ਨਾਰਮਲ ਡਾਈਟ ਤੇ ਨਾਰਮਲ ਖੁਰਾਕ ਤੇ।
ਹਾਂ,
ਤੇ ਬਾਕੀ ਤੁਸੀਂ ਅਡਰ ਦੀ ਕੁਆਲਿਟੀ ਵੇਖ ਲਓ, ਕੰਪੈਕਟ ਬਿਲਕੁਲ ਫਿਕਸ ਥਣ ਭਾਂਡੇ ਦੇ ਵਿੱਚ ਆ, ਫਿਕਸ ਚੱਡੇ ਦੇ ਵਿੱਚ।
ਕਿੱਥੋਂ ਸ਼ੁਰੂ ਹੁੰਦਾ ਤੇ ਇੱਥੇ ਹੀ ਖਤਮ ਹੋ ਜਾਂਦਾ।
ਹਾਂ ਬਿਲਕੁਲ ਜੀ। ਸੋ
ਬਾਕੀ ਭੈਣ ਭਰਾਵਾਂ ਨੂੰ ਪਤਾ ਜਿਹੜੇ ਫਾਰਮ ਵਾਲੇ ਆ ਉਹਨਾਂ ਨੇ ਜੱਜਮੈਂਟ ਕਰ ਲੈਣੀ ਆਪੇ ਹੀ।
ਹਾਂਜੀ ਹਾਂਜੀ।
ਲੈ ਵੀ ਇੰਦਰਜੀਤ, ਖੋਲ ਕੇ ਵੀਰ ਇੱਕ ਵਾਰੀ ਮਾੜਾ ਕਰੀਏ ਪੇਸ਼।
ਇਹਦੇ ਆਪਾਂ ਦੰਦ ਵੀ ਕਨਫਰਮ ਕਰਵਾ ਦਈਏ ਜੀ।
ਆ ਜ਼ਰੂਰ ਜੀ, ਦਿਖਾ ਦਿੰਦੇ ਆ। ਲਓ ਦੋਸਤੋ, ਦੋਂਦੀ ਵੱਛੀ ਆ ਤੇ ਮੂੰਹੋਂ ਦੰਦੀ ਵੀ ਚੈੱਕ ਕਰਵਾਈ ਜਾਊਗੀ ਤਾਂ ਜੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਰਵੇ, ਠੀਕ ਆ। ਆਹ ਦੇਖੋ ਜਰਾ।
2 ਦੰਦ ਆ ਤੋੜ ਕੇ ਤੀਜਾ ਦੰਦ ਕੱਢਿਆ ਆ ਜਾਂ ਦੁੱਧ ਦੰਦ ਹੀ ਆ।
ਆ ਬਾਕੀ ਦੁੱਧ ਦੰਦ ਹੀ ਆ ਨਾ, ਚੌਕ ਦਾ ਇੱਕ ਦੁੱਧ ਦੰਦ ਹੀ ਆ।
ਇਹ ਹਾਂਜੀ ਹਾਂਜੀ, ਦੋਂਦੀ ਆ ਪਿਓਰ।
ਲਓ ਜੀ, ਆ ਦੋਸਤੋ ਦੋਂਦੀ ਪਿਓਰ ਆ, ਇੱਕ ਚੌਕ ਦਾ ਦੰਦ ਸੱਟਿਆ ਤੇ ਚੱਕਿਆ, ਠੀਕ ਹੈ ਜੀ। ਬਾਕੀ ਇੱਕ ਪਾਸੇ ਚੌਕ ਦੇ ਖੱਬੇ ਪਾਸੇ ਜਿਹੜਾ ਚੌਕ ਦਾ ਉਹ ਦੁੱਧ ਦੰਦ ਆ। ਸੋ ਨੋਟ ਕਰਾ ਦਿੱਤਾ, ਬਾਕੀ ਕਨਫਰਮ ਕਰਵਾ ਦਿੱਤਾ ਵੀਰ ਨੇ, ਠੀਕ ਹੈ ਜੀ। ਇੱਕ ਕੱਲੀ ਕਹਿਣ ਵਾਲੀ ਗੱਲ ਹੁੰਦੀ ਹੈ ਮੂੰਹੋਂ ਦੰਦੀ, ਇੱਕ ਮੂੰਹ ਪੱਟ ਕੇ ਵਿਖਾਇਆ ਜਾਣਾ। ਸੋ ਬਿਲਕੁਲ ਲਵੀ ਜੀ ਵੱਛੀ ਆ, ਸੋਹਣੇ ਸੀਮਨ, ਚੰਗੇ ਸੀਮਨ ਦੀ ਆ, ਜਿੱਦਾਂ ਤੁਹਾਨੂੰ ਪਹਿਲਾਂ ਨੋਟ ਕਰਵਾਤਾ। ਤੇ ਇੰਦਰਜੀਤ, ਵੈਸੇ ਦੂਜੇ ਤੀਜੇ ਸੂਬੇ ਜਾਂਦੇ ਜਾਂਦੇ ਪੂਰਾ ਰਿਕਾਰਡ ਬਣਾਊ ਕਰਮਾਂ ਵਾਲੀ।
ਇਹ ਵੀਰ ਜੀ 60 ਤੋਂ ਪਾਰ ਹੋਣੀ ਆ।
ਹਾਂਜੀ ਹਾਂਜੀ
ਇਹ ਜੇ ਕੋਈ ਮੇਰਾ ਭੈਣ ਭਰਾ ਜੇ ਸ਼ੈੱਡ ਵਾਲਾ ਫਾਰਮ ਵਾਲਾ ਕੋਈ ਲੈ ਜੂ ਨਾ, ਤੇ ਜੇ ਮੰਨ ਲਓ ਜਿਸ ਤਰ੍ਹਾਂ ਜਨਵਰੀ ਫਰਵਰੀ ਚ ਆਪਾਂ ਟੀਕੇ ਰਖਾਉਣੇ ਵੈੜਾਂ ਨੂੰ, ਤੇ ਸਿਆਲ ਚ ਸੂਵੇ ਤੇ 60 ਤੋਂ ਪਾਰ ਜਾਣੀ ਦੂਜੇ ਸੂਵੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂ, ਆਰਾਮ ਨਾਲ ਹੀ, ਬੜੇ ਆਰਾਮ ਨਾਲ ਹੀ।
ਲਓ,
ਵੀ ਰਿਕਾਰਡ ਵਾਲੀ ਆ, ਕੋਈ ਐ ਨਹੀਂ ਵੀ ਮੇਲੇ ਜਿੱਤਣ ਵਾਲੀ ਵੱਛੀ ਆ।
ਹਾਂ
ਇੱਕ ਤਾਂ ਹੁੰਦਾ ਨਾ ਵੀ ਉਦਾਂ ਹੀ ਕਹਿ ਦੇਣਾ।
ਬਿਲਕੁਲ। ਲਓ ਦੋਸਤੋ, ਕ੍ਰੋਸ ਬਰੀਡ ਦਾ ਜਾਂ ਕ੍ਰੋਸ ਵੈੜਾਂ ਤਾਂ ਨਹੀਂ ਇਨੀ ਸ਼ੋਰਟੀ, ਬਾਕੀ ਜਿਹੜੀ ਪਿਓਰਿਟੀ ਦੇ ਵਿੱਚ ਜਾਂ ਪਿਓਰ ਵੈੜ ਉਹਦਾ ਨਾਰਮਲੀ ਸਾਰੇ ਵੀਰਾਂ ਨੇ ਤੁਸੀਂ ਵੇਖ ਕੇ ਇੱਕ ਆਈਡੀਆ ਲਾ ਹੀ ਲੈਣਾ। ਆ ਦੇਖੋ,
ਵੇਨ ਵੂਨ ਵੇਖੋ ਕਿਵੇਂ ਸੋਹਣੀਆਂ ਕਿੱਡੀਆਂ ਇਹਦੀਆਂ ਬਹਾਨੇ ਤੇ ਐ ਨਹੀਂ ਨਹੀਂ ਬਰਲਾਂ ਬੁਰਲਾਂ ਐ ਬਹੁਤ ਚੰਗੀਆਂ ਵੱਛੀ ਨੂੰ।
ਸਪੈਸ਼ਲ ਆ ਵੰਡ ਵੁੰਡ ਹਨਾ ਆਪਸੀ ਤਰ੍ਹਾਂ ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ। ਤਾਂ ਬਿਊਟੀ ਦੇ ਵਿੱਚ ਵੀ ਬਹੁਤ ਖੂਬਸੂਰਤ ਆ, ਬਿਊਟੀ ਐਂਡ ਮਿਲਕਿੰਗ ਦੇ ਵਿੱਚ ਦੋਸਤੋ ਬੈਸਟ ਵੈੜ ਆ, ਠੀਕ ਹੈ ਜੀ। ਦੋਂਦੀ ਵੱਛੀ ਆ, ਬਹੁਤ ਪਿਆਰੀ ਤੇ ਚੰਗੀ ਮਿਲਕਿੰਗ ਤੇ ਚੱਲ ਰਹੀ ਆ। 30 ਤੋਂ ਪਲੱਸ 32 ਲੀਟਰ ਦੀ ਹੁਣ ਮਿਲਕਿੰਗ ਜਿਹੜੀ ਇਹ ਕਰਵਾ ਰਹੀ ਆ। ਸੋ ਕੋਈ ਵੀਰ ਆਪਣੀ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ। ਸੋ ਕਮਾਲ ਦੀ ਵੱਛੀ ਹੈ ਦੋਸਤੋ, ਵੈਸੇ ਇੰਨੀ ਗਰਮੀ ਦੇ ਵਿੱਚ, ਇੰਨੇ ਟੈਂਪਰੇਚਰ ਦੇ ਵਿੱਚ, ਠੀਕ ਹੈ ਜੀ, ਫਿਰ ਵੀ ਬਹੁਤ ਵਧੀਆ ਮੇਨਟੇਨ ਜਿਹੜਾ ਦੁੱਧ ਕਰਮਾਲੀ ਦੇ ਥੱਲੇ ਆ। ਸੋ ਵੇਨ ਵੂਨ ਕਾਫੀ ਜ਼ਿਆਦੀਆਂ, ਥਣ ਭਾਂਡਾ ਤੁਸੀਂ ਇੱਕ ਵਾਰੀ ਫਿਰ ਬੈਕ ਸਾਈਡ ਤੋਂ ਦੇਖੋ। ਲੈ ਵੀ ਇੰਦਰਜੀਤ ਵੀਰ, ਵੱਛੀ ਚੰਗੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ।
ਹਾਂਜੀ ਹਾਂਜੀ,
ਚੱਲ ਗਰਮੀ ਆ, ਸੀਜ਼ਨ ਆਉਣਾ, ਠੰਡ ਵੀ ਆਉਣੀ, ਗਰਮੀ ਵੀ ਆਉਣੀ ਆ, ਉਹਦੇ ਕਰਕੇ ਚਲੋ ਇੱਕ ਤੁਸੀਂ ਬੜੇ ਵੰਡ ਵੜੇਵਾ ਘੱਟ ਪਾਉਣ ਡੇ ਜੇ, ਉਹਦੇ ਕਰਕੇ ਚਲੋ ਡਾਊਨ ਮਾੜਾ ਮੋਟਾ ਪਸ਼ੂ ਜਾਂਦਾ ਹੀ ਆ।
ਬਿਲਕੁਲ ਬਿਲਕੁਲ ਰਾਜ ਵੀਰੇ। ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਆਪਾਂ ਦੇ ਰਹੇ ਆ, ਸੇਲ ਕਰਦੇ ਪਏ, ਕੀ ਡਿਮਾਂਡ ਕਰਦੇ ਜੀ?
ਵੀਰ ਜੀ ਇਹ ਚੰਗਾ ਡੰਗਰ ਤੁਹਾਨੂੰ ਪਤਾ ਪੈਸੇ ਲਾ ਕੇ ਆਉਂਦਾ ਵਾ, ਫੁੱਲ ਪੈਸੇ ਭਰੇ ਆ ਵੀਰ ਜੀ ਜਿੰਨੇ ਸਾਂਭੀ ਆ।
ਹਾਂਜੀ ਹਾਂਜੀ,
ਇਹ ਕੋਈ ਇਹ ਨਹੀਂ ਕਿ ਵੀਰ ਜੀ ਇਹ ਕੋਈ ਸਾਲ 2 ਸਾਲਾਂ ਦੀ ਮਿਹਨਤ ਆ, ਇਹ ਘੱਟੋ ਘੱਟ 10 ਸਾਲ ਦੀ ਮਿਹਨਤ ਆ ਜਿੱਤੋਂ ਗਾਂ ਲਈ ਆ।
ਸਹੀ ਹੈ ਜੀ।
10 ਸਾਲਾਂ ਦੀ ਮਿਹਨਤ ਤੋਂ ਜਿੰਨੇ 10 ਸਾਲ ਮਿਹਨਤ ਕਰਕੇ ਵੱਛੀ ਤਿਆਰ ਕਰਕੇ ਏਡੀ ਦਿੱਤੀ ਆ, ਤੇ ਉਹਨੇ ਐਵੇਂ ਤਾਂ ਦਿੱਤੀ ਨੀ ਗੀ।
ਤੇ ਚੰਗੇ ਪੈਸੇ ਲਾ ਕੇ ਲਈ ਆ। ਜੇ ਤਾਂ ਹੁੰਦਾ ਕੋਈ ਸਿਆਲ ਤੇ ਭਾਵੇਂ 2-2.5 ਲੱਖ ਦੀ ਵੱਛੀ ਜਿੱਦਾਂ ਮਰਜ਼ੀ ਕੋਈ ਵਿਕਦੀਆਂ ਦੋਂਦੀਆਂ ਵੱਛੀਆਂ snowman ਦੀਆਂ 40 ਤੋਂ 45 ਕਿਲੋ। ਪਹਿਲੀ ਗੱਲ ਤਾਂ ਫਾਰਮ ਵਾਲਾ ਵੀਰ ਸੇਲ ਹੀ ਨਹੀਂ ਕਰਦਾ, ਕੋਈ ਨੁਕਸ ਹੋਵੇ ਫਾਰਮ ਵਾਲਾ ਉਹ ਡੰਗਰ ਸੇਲ ਕਰਦਾ, ਛੇਤੀ ਕੀਤਾ ਪਹਿਲਾਂ ਵੱਛੀਆਂ ਦੋਂਦੀਆਂ ਖੀਰੀਆਂ ਤਨਾ ਸੇਲ ਨਹੀਂ ਏਡੀ ਏਡੀਆਂ ਕਰਦਾ।
ਬਿਲਕੁਲ।
ਤੇ ਬਾਕੀ ਚਲੋ ਦੇ ਦਾਂਗੇ ਭੈਣ ਭਰਾਵਾਂ ਨੂੰ ਬਣ ਬਣਾ ਕੇ ਆਪਾਂ, ਚਲੋ ਉਹ ਗੱਲ ਆਪਾਂ ਸਿਆਲ ਵਾਲੀ ਸਿਆਲ ਨਾਲ ਰਹਿ ਗਈ।
ਹਾਂਜੀ।
ਤੇ ਰੇਟ ਦਾ ਫੋਨ ਤੇ ਹੋਊਗਾ, ਤੇ ਮੇਰਾ ਵੀਰ ਫੋਨ ਉਹ ਲਾਵੇ ਜਿੰਨੇ ਵੈੜ ਲੈਣੀ ਹੈ, ਜਿੰਨੇ ਮਤਲਬ ਕਿ ਜਿਹੜਾ ਸ਼ੌਂਕੀਆ ਬੰਦਾ ਜਿਹੜਾ ਸਾਂਭ ਸਕਦਾ ਹੈ।
ਹੂੰ
ਵੀ ਚਲੋ ਹਰ ਇੱਕ ਦੇ ਪਸੰਦ ਆਉਣ ਵਾਲੀ ਚੀਜ਼ ਆ, ਤੇ ਜੀ ਵੀ ਹਰ ਇੱਕ ਦਾ ਕਰਨਾ ਵੱਛੀ ਖਰੀਦਣ ਨੂੰ ਹਨਾ।
ਹੂੰ ਬਿਲਕੁਲ ਜੀ ਬਿਲਕੁਲ।
ਪਰ ਜਿਹੜਾ ਮੈਂ ਵੀ ਹੁਣ ਸੋਹਣੀ ਕਰਕੇ ਵੱਛੀ ਮੈਂ ਲਈ ਸੀ, ਚਲੋ ਚੰਗੀ ਬਰੀਡ ਦੀ ਗਾਂ, ਮੈਂ ਵੀ ਫਾਰਮ ਦਾ ਕੰਮ ਕਰਨਾ ਸੀ, ਪਰ ਮੈਂ ਡਾਕਟਰ ਦੀ ਸਲਾਹ ਲਈ, ਉਹਨੇ ਕਿਹਾ ਪਹਿਲਾਂ ਆਪਦਾ ਸਿਸਟਮ ਸੈੱਟ ਕਰ ਫਿਰ ਗਾਵਾਂ ਲਵੀਂ।
ਵੀ ਸੈਟਅਪ ਪਹਿਲਾਂ, ਪਹਿਲਾਂ ਪਸ਼ੂ ਜ਼ਰੂਰੀ ਨਹੀਂ, ਪਹਿਲਾਂ ਸੈਟਅਪ ਜ਼ਰੂਰੀ।
ਹਾਂਜੀ ਹਾਂਜੀ ਹਾਂਜੀ, ਉਹਨਾਂ ਕਹਾ ਫੁਮਾਰੇ ਫੁਮਾਰੇ ਛੱਡ ਛੁੱਟ ਖੁੱਲਾ ਬਣਾ ਕੇ ਸਿਰਕੀਆਂ ਪਾ ਕੇ ਇਦਾਂ ਦੀ ਗਾਂ ਤਾਂ ਫਿਰ ਪਾਲਣੀਆਂ ਨਹੀਂ, ਤੇ ਕਹਿੰਦਾ ਇਦਾਂ ਦੀ ਗਾਂ ਤੈਨੂੰ ਘਾਟਾ ਦਊਗੀ।
ਹਾਂਜੀ ਹਾਂਜੀ ਬਿਲਕੁਲ
ਮੈਂ ਤਾਂ ਕਰਕੇ ਮੈਂ ਆਖਿਆ ਵੀ ਚਲੋ ਆਪਾਂ ਸੇਲ ਕਰ ਦਿੰਦੇ ਹਾਂ, ਵੀ ਚਲੋ ਕਿਸੇ ਦੀ ਸਲਾਹ ਲੈਣੀ ਚੰਗੀ ਗੱਲ ਆ।
ਬਿਲਕੁਲ। ਹਾਂ, ਤੇ ਮੁੱਲ ਇਹਦਾ ਫੋਨ ਤੇ ਹੋਊਗਾ ਹੈ।
ਹਾਂਜੀ ਹਾਂਜੀ ਹਾਂਜੀ, ਰੇਟ ਇਹਦਾ ਫੋਨ ਤੇ ਹੋਊਗਾ। ਤੇ ਮੇਰੀ ਫੇਰ ਬੇਨਤੀ ਹੱਥ ਜੋੜ ਕੇ ਭੈਣ ਭਰਾਵਾਂ ਅੱਗੇ ਵੀ ਫੋਨ ਉਹੀ ਲਾਵੇ ਜਿਹੜਾ ਵੀਰ ਵੀ ਜਿਹਨੇ ਗਾਂ ਖਰੀਦਣੀ ਆ, ਵੀ ਚੰਗੇ ਰੇਟ ਦੀ ਗਾਂ ਵਾ ਇਹ।
ਬਿਲਕੁਲ ਜੀ ਬਿਲਕੁਲ। ਨੰਬਰ ਤੇ ਇੱਧਰ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਹੈ।
ਇਹਦਾ ਝੋਟੀਆਂ ਨਾਲ ਵੀਰ ਜੀ ਪੀਲਾ ਆਪਾਂ ਝੂਠ ਨਹੀਂ ਬੋਲਣਾ, ਵੀਡੀਓ ਪਾਈ ਸੀ ਇਹਦੀ, ਇਹਦੇ ਨਾਲ ਵੀਡੀਓ ਕੱਟ ਕੱਟ ਕੇ ਆਉਂਦੀ, ਬੇਸ਼ੱਕ ਭੈਣ ਭਰਾ ਕੋਈ ਪੀਲੀ ਕੱਟ ਕੇ ਵੇਖ ਲੇ।
ਅੱਛਾ। ਹੂੰ ਹੂੰ
ਤੇ ਮੱਝ ਹੁਣ ਬਣ ਗਈ ਅੱਗੇ ਨਾਲੋਂ ਵਾਹ ਵਾਹ, ਹਜੇ ਵੀ ਦਿਨ ਚਲੋ 4-5 ਨੇ ਲੈ ਜਾਣੇ ਆ, ਤੇ ਸਾਫ ਸੁਥਰੀ ਪੂਰੀ।
ਓਕੇ।
ਬਾਕੀ ਅੱਗੇ ਨਾਲੋਂ ਮੱਝ ਵੀ ਰਾਜੀ ਵੀ ਥੋੜੀ ਬਾਤੀ ਮਤਲਬ ਫਰਕ ਪਿਆ, ਰੁਲੇ ਘਰੋਂ ਆਈ ਸੀ।
ਤੇ ਇੰਦਰਜੀਤ, ਇਹ ਸੂਆ ਕਿੰਨਵਾਂ ਵੀਰ?
ਇਹ ਵੀਰ ਜੀ ਤੀਜਾ ਸੂਆ ਸੂਣੀ ਆ,
ਲਓ ਜੀ, ਤੀਜਾ ਸੂਆ ਦੋਸਤੋ, ਇੱਕ ਵਾਰੀ ਫੇਰ ਆਪਾਂ ਫਿਲਮਾ ਦਿੰਨੇ ਆ। ਇਹ ਪਿਛਲੀ ਵੀਡੀਓ ਦੇ ਵਿੱਚ ਪਾਈ ਸੀਗੀ, ਥੋੜੀ ਜਿਹੀ ਘੱਟ ਲੱਥੀ ਸੀ ਥੱਲਿਓਂ, ਤੇ ਕੁਝ ਕੁ ਟੈਕਨੀਕਲੀ ਪ੍ਰੋਬਲਮ ਸੀਗੀ ਮਤਲਬ ਕਿ ਵੀਡੀਓ ਦੇ ਵਿੱਚ, ਠੀਕ ਹੈ ਜੀ। ਆਹ ਤੁਸੀਂ ਵੇਖ ਸਕਦੇ ਜੇ, ਇੱਕ ਵਾਰੀ ਫੇਰ ਆਪਾਂ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ। ਹੁਣ ਕਰਮ ਵਾਲੀ ਨਿੱਤਰ ਹੀ ਕਾਫੀ ਲੱਥ ਆਈ ਹੈ, ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਵੇਖੋ ਥਣ ਭਾਂਡਾ, ਵਿਰਲਾਂ ਫੁਰਲਾਂ ਥਣ ਤੁਹਾਨੂੰ ਵੇਖੋ ਬੜਾ ਸਪੈਸ਼ਲ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕ ਨਾਲ ਇੱਕ ਬਰਾਬਰ। ਆਹ ਦੇਖੋ ਜੀ, ਹਜੇ ਵੀ ਤਕਰੀਬਨ ਲੈ ਜਾਓ 5-4।
ਲੈ ਜਾਣੇ ਵੀਰ ਜੀ, ਨਾਰਮਲ ਲੈ ਜਾਣੇ ਨੇ ਅਜੇ ਆ, ਮਤਲਬ ਕੁੜੇ ਪੜੇ ਬਹੁਤ ਜ਼ਿਆਦਾ ਨਵਾਏ ਨਹੀਂ।
ਠੀਕ ਹੈ, ਠੀਕ ਹੈ ਵੀਰੇ।
ਬਾਕੀ ਬਣੂ ਬੜੀ ਰਾਜ ਵੀਰੇ, ਵੇਖੋ ਕਿੱਥੋਂ ਚੱਡਾ ਸਟਾਰਟ ਹੁੰਦਾ ਏ ਤੇ ਬਣੂ ਬੜੀ ਮੱਝ।
ਹਾਂ ਹਾਂ, ਸਹੀ ਆ, ਸਹੀ।
ਹਾਂਜੀ
ਤੇ ਬਣੀ ਥਣੀ ਦੋਸਤੋ ਹੁਣ ਵੀ ਤਕਰੀਬਨ ਸੋਹਣੀ ਪਈ ਆ। ਵੈਸੇ 2-3 ਦਿਨਾਂ ਦਾ ਆਪਾਂ ਹੋਰ ਅੰਦਾਜ਼ਾ ਲਾ ਲੈਂਦੇ ਵੀ ਕਰਮਾਂ ਵਾਲੀ ਜਿਵੇਂ ਜਿਵੇਂ ਅੱਜ ਭਲਕ ਹੋਰ ਇਸ ਤਰ੍ਹਾਂ ਕਰਕੇ ਬਣੂਗੀ, ਜਾਂ 2 ਤੇ 3 ਦਿਨ ਵੀ ਲੈ ਗਈ ਤੇ ਸਫ਼ਰ 'ਚ ਜਾ ਕੇ ਕੋਈ ਇੱਕ ਅੱਧਾ ਦਿਨ ਪਸ਼ੂ ਕੋਈ ਜੀ ਲਾ ਜੇ ਤੇ ਕੋਈ ਇੱਕ ਦਿਨ ਉੱਪਰ ਟਪਾ ਸਕਦਾ, ਸੂ ਵੀ ਸਕਦਾ। ਬਾਕੀ ਚੰਗੀ ਹੈ।
ਬਿਲਕੁਲ, ਸੂਈ ਵੀ ਭਾਵੇਂ ਰਾਜ ਵੀਰੇ ਲੈ ਜਾਏ, ਆਪਾਂ ਨੇ ਮੱਝ ਐ ਖਰੀ ਆ, ਭਾਵੇਂ ਸੂਈ ਵੀ ਲੈ ਜਾਏ, ਸਾਈ ਪੈਣਾ ਭੈਣ ਭਰਾ ਕੋਈ ਪਾ ਦੇ, ਕੋਈ ਆਪਾਂ ਨੂੰ ਇਹੋ ਜਿਹੀ ਨਹੀਂ ਹੈਗੀ ਵੀ ਆਪਣੀ ਮੱਝ ਕੋਈ ਸ਼ੱਕ ਆ।
ਹਾਂਜੀ ਹਾਂਜੀ, ਠੀਕ ਹੈ। ਲਿਆਓ ਇੰਦਰਜੀਤ ਵੀਰ, ਇਹ ਵੀ ਖੋਲ ਕੇ ਦਿਖਾਓ।
ਹਾਂ, ਤੇ 10 ਕਿਲੋ ਦੁੱਧ ਨਾਰਮਲੀ 10 ਕਿਲੋ ਦੁੱਧ ਦੇ ਦੇਗੀ।
ਠੀਕ ਹੈ ਜੀ, ਠੀਕ ਹੈ।
ਹਾਂ,
ਇਹ ਦੂਜੇ ਤੀਜੇ ਕਹੂਗੀ।
ਤੀਜੇ ਸੂਈ।
ਲਓ ਜੀ, ਤੀਜੇ ਸੂਬੇ ਆ, ਠੀਕ ਹੈ ਜੀ। ਮੂੰਹ ਮੱਥੇ ਦੀ ਤੁਸੀਂ ਵੇਖ ਲਓ, ਠੀਕ ਹੈ ਜੀ। ਬਾਕੀ ਪੁੜਿਆਂ ਪੜਿਆਂ ਤੋਂ, ਪਿੱਠ ਪੁੜੇ ਤੋਂ ਬਿਲਕੁਲ ਬਰਾਬਰ ਪਿੱਠ ਪੁੜੇ ਤੋਂ ਆ, ਠੀਕ ਹੈ ਜੀ। ਕਿਸੇ ਪਾਸੇ ਇਹ ਨਹੀਂ ਬਈ ਹੈਗਾ ਕਿ ਨਾਰਮਲ ਕੋਈ ਟੇੜ ਮੇੜ, ਬਿਲਕੁਲ ਬਾਡੀ ਲਾਈਨ ਦੀ ਇੱਕ ਸਾਰ ਸਟੇਟ, ਰੀੜ੍ਹ ਦੀ ਹੱਡੀ ਫਲੈਟ, ਉੱਪਰੋਂ ਬਿਲਕੁਲ ਚੌੜਾ ਪਿੱਠ ਪੁੜਾ ਤੇ ਹਾਈਟ ਮੀਡੀਅਮ ਦੇ ਵਿੱਚ, ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਇੱਕ ਵਿਖਾ ਦਿਓ ਰਾਜ ਵੀਰੇ, ਆ ਚਿੱਟੇ ਦਾ ਮਾੜਾ ਜਿਹਾ ਹੈਗਾ ਜੀ।
ਆ ਜ਼ਿਕਰ ਕਰਦੇ ਨੇ ਜੀ। ਲਓ ਜੀ, ਇੱਕ ਅੱਖ ਦੇ ਵਿੱਚ ਦਰਮਿਆਨਾ ਜਿਹੜਾ ਦੋਸਤੋ
ਹਾਂ, ਮਾੜਾ ਜਿਹਾ ਚਿੱਟਾ ਅੱਖ 'ਚ ਉਤਰਿਆ, ਉਹ ਸੋਟੀ ਵੱਜਣ ਕਾਰਨ ਆਪਾਂ ਪਿਛਲੀ ਵੀਡੀਓ ਬੋਲਿਆ ਸੀ। ਹਾਂ,
ਇੱਕ ਅੱਖ ਦੇ ਵਿੱਚ, ਠੀਕ ਹੈ ਜੀ, ਖੱਬੇ ਪਾਸੇ ਜਿਹੜਾ ਚਿੱਟਾ ਹੈ ਅੱਖ ਦੇ ਵਿੱਚ, ਤੇ ਦੀਂਦਾ ਦੁੰਦਾ ਪ੍ਰੋਪਰ। ਕਈ ਵਾਰਾਂ ਥੋੜ੍ਹੀਆਂ ਜਿਹੀਆਂ ਮਿਸਟੇਕ ਹੋ ਜਾਂਦੀਆਂ ਨੇ, ਕਈ ਵਾਰਾਂ ਕੋਈ ਮਾੜਾ ਮੋਟਾ ਜਿਹਾ ਸੋਟੀ ਵੱਜ ਜਾਣੀ ਜਾਂ ਪਸ਼ੂ ਤੇ ਵੈਸੇ ਕੋਈ ਰੱਸਾ ਘੁਮਾ ਕੇ ਮਾਰ ਦੇਣਾ, ਕੋਈ 100 ਕਾਰਨ ਹੋ ਸਕਦਾ। ਬਾਕੀ ਇਹਦਾ ਹੱਲ ਹੈਗਾ, ਹੌਲੀ ਹੌਲੀ ਰਿਕਵਰੀ ਹੋ ਜਾਂਦੀ ਹੈ, ਠੀਕ ਹੈ ਜੀ। ਉਹ ਕੋਈ ਵੈਟਰਨਰੀ ਵੀਰ ਦੀ ਸਲਾਹ ਤੁਸੀਂ ਲੈ ਕੇ ਅੱਗੇ ਪਰਫਾਰਮ ਕਰ ਸਕਦੇ ਜੇ। ਵੈਸੇ ਮੱਝ ਜਿਹੜੀ ਹੈ ਪ੍ਰੋਪਰ ਬਿਲਕੁਲ ਫਿੱਟ ਫਾਟ ਆ, ਅੰਗ ਪੈਰ ਦੀ ਪੂਰੀ ਆ, ਪੂਛ ਪਾਟ ਸਿੰਗੀ ਸੁੰਗੀ ਬਿਲਕੁਲ ਇੱਕ ਐ ਜੱਜਦਾ ਮੈਂ ਜਿਹੜਾ ਮਿਰਚ ਦਾ ਸਿੰਗ ਲੱਗਾ, ਬਿਲਕੁਲ ਫੱਬ ਦਾ ਸਿੰਗ ਲੱਗਾ ਕਰਮਾਂ ਵਾਲੇ। ਠੀਕ ਆ। ਤੇ ਇੰਦਰਜੀਤ, ਚਲੋ ਗੱਭਣ ਇਹ ਮੱਝ ਆਪਣੇ ਕੋਲ ਆ, ਕੋਈ ਭੈਣ ਭਰਾ ਕੋਈ ਲੈ ਕੇ ਜਾਣਾ ਚਾਹੁੰਦਾ, ਬਾਕੀ ਭਾਰ ਪਿੱਛੇ ਦੀ ਤਿੱਪਣ ਤੁੱਪਣ ਦੀ ਤਸੱਲੀ ਆ।
ਉਹ ਵੀਰੇ ਆਪਣੀ ਗਰੰਟੀ ਹੋਊਗੀ ਥਣਾਂ ਦੀ, ਭਾਰ ਪਿੱਛੇ ਦੀ, ਡੰਗ 2 ਦਿਨਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ।
ਪਹਿਲੀ ਗੱਲ ਤੇ ਮੈਂ ਸੂਈ ਪੈਣੀ, ਭੈਣ ਭਰਾ ਸਾਈ ਪਾ ਦੇ, ਆਪਾਂ ਸਵਾ ਕੇ ਵੀ ਦੇ ਦਾਂਗੇ।
ਹੂੰ ਹੂੰ
ਇੰਨੀ ਗਰੰਟੀ ਚੁੱਕ ਸਕਦੀ, ਇਹਦੋਂ ਵੱਧ ਕੋਈ ਹੈ ਨਹੀਂਗਾ। ਵੀ ਬੇਸ਼ੱਕ ਜੇ ਕਹਿੰਦੇ ਘਰ ਵਾਲੇ ਲੈਣੀ ਆ, ਵੀ ਕਈ ਡਰ ਜਾਂਦੇ ਘਰ ਵਾਲੇ ਵੀ ਅਸੀਂ ਗੱਭਣ ਡੰਗਰ ਨਹੀਂ ਲੈਣਾ, ਸਾਈ ਬਿਆਨਾ ਕਰ ਲਿਆ ਆਪਣੇ ਨਾਲ, ਤੇ ਜਿੱਦਣ ਮੱਝ ਸੂਪ ਹੋ ਗਈ ਆਪਦੀ ਉਦਣ ਮੱਝ ਲੈ ਜੇ, ਬੇਸ਼ੱਕ ਚੋਕ ਲੈ ਜੇ।
ਠੀਕ ਹੈ ਜੀ। ਜੀ ਆਪਦੀ ਬਿਲਕੁਲ ਚੋਗੇ ਲੈ ਜੇ।
ਹਾਂ, ਮੱਝ ਖਰੀ ਆ, ਸਾਫ਼ ਹੈ ਬਿਲਕੁਲ।
ਲਓ ਜੀ ਦੋਸਤੋ, ਠੀਕ ਹੈ।
ਕੋਈ
ਲਓ ਦੋਸਤੋ, ਇਹ ਜਿੱਦਾਂ ਕਿਸੇ ਵੀਰ ਦੀ ਚੁਆਇਸ ਆ, ਜਿੱਦਾਂ ਤੁਹਾਡੀ ਸਮਝ ਆ ਉਦਾਂ ਤੁਸੀਂ ਵੇਖ ਲਿਓ। ਬਾਕੀ ਅੱਜ ਗੱਭਣ ਕੋਈ ਇੱਕ ਦੋ ਦਿਨਾਂ ਤੱਕ ਸੂਪੂਗੀ, ਸਾਈ ਬਿਆਨਾ ਕਰਕੇ ਆਪਣੀ ਬੇਸ਼ੱਕ ਚੋ ਕੇ ਲੈ ਜਿਓ, ਟਿੱਪ ਕੇ ਲੈ ਜਿਓ, ਜੇਕਰ ਪਹਿਲਾਂ ਕੋਈ ਲੈ ਕੇ ਜਾਂਦਾ, ਉਹ ਤੁਹਾਡੀ ਆਪਣੀ ਸੋਚ ਸਮਝ ਆ, ਜਿੱਦਾਂ ਕਿਸੇ ਵੀਰ ਦੀ ਲੋੜ ਆ, ਠੀਕ ਹੈ ਜੀ। ਤੇ ਇਹ ਅੱਜ ਦੋ ਪਸ਼ੂ ਆਪਾਂ ਤੁਹਾਨੂੰ ਦੋਸਤੋ ਇਸ ਕਿੱਲੇ ਦੇ ਉੱਪਰੋਂ ਦਿਖਾਉਣੇ ਸੀਗੇ। ਇੱਕ ਗੱਭਣ ਜਿਹੜੀ ਇਹ ਮੱਝ ਤੁਹਾਨੂੰ ਦਿਖਾਤੀ ਆ, ਇੱਕ ਸੂਈ ਸਵਾਈ ਚੰਗੇ ਮਿਲਕ ਤੇ ਚੱਲ ਰਹੀ ਜਿਹੜੀ ਇਹ ਵੈੜ ਆ। ਸੋ ਚੰਗੀ ਬਰੀਡ ਦੇ ਵਿੱਚ ਵੈੜ ਆ, ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਆਣ ਕੇ ਵੇਖਣੀ ਚਾਹੁੰਦਾ ਕੋਈ ਵੀਰ ਤੇ ਐਡਰੈਸ ਤੁਹਾਨੂੰ ਆਪਾਂ ਕਨਫਰਮ ਕਰਾਈ ਦਿੱਤਾ ਸੀਗਾ। ਹੋਰ ਕੋਈ ਗੱਲਬਾਤ ਬਈ?
ਇਹਦਾ ਰੇਟ ਦੱਸ ਦਈਏ ਆਪਾਂ।
ਦੱਸੋ ਵੀਰ।
ਇਹਦਾ ਰੇਟ ਵੀਰ ਜੀ ਪਿਛਲੀ ਵਾਰੀ ਆਪਾਂ 71,000 ਰੁਪਇਆ ਪਾਇਆ ਸੀਗਾ, ਤੇ 71 ਦੀ ਆਪਾਂ ਚਲੋ ਸਾਂਭਤੀ 4 ਦਿਨ, ਤੇ 71 ਦੀ ਫੇਰ ਆਪਾਂ ਭੈਣ ਭਰਾਵਾਂ ਨੂੰ ਦੇ ਦਾਂਗੇ।
ਹਾਂ, ਹੁਣ ਤਿਆਰੀ ਤੇ ਵੀ ਉਸੇ ਰੇਟ 'ਚ ਨਾ।
ਤਿਆਰੀ ਤੇ ਵੀ ਆਪਾਂ ਇਹ ਨਹੀਂ ਵੀ ਵੱਧ ਮੰਗਣਾ, ਕਈ ਭੈਣ ਭਰਾ ਬੋਲ ਦਿੰਦੇ ਸੂਈ ਤੋਂ ਰੇਟ ਵੱਖਰਾ ਹੋਊਗਾ।
ਹਾਂ ਹਾਂ ਹਾਂ
ਬੇਸ਼ੱਕ 71 ਦਾ ਕੋਈ ਆਪਣਾ ਸੌਦਾ ਕਰ ਲੈ, ਲੈ ਸੂਈ ਜਾਵੇ, ਹੋਰ ਨੇੜੇ ਹੋ ਗਈ।
ਹਾਂ, ਚਲੋ ਹੋਰ ਨੇੜੇ ਹੋ ਗਈ ਆ।
ਬਾਕੀ ਇਹਨੇ ਦੀਆਂ ਵੀ ਜੀ ਤੋਕੜਾਂ ਗੱਭਣਾਂ ਉੱਚੇ ਬੱਚੇ ਵਾਲੀਆਂ, ਤੇ ਕਹਿ ਲਓ ਵੀ 8-7 ਕਿਲੋ ਦੁੱਧ ਜਿਹਦੇ ਮਗਰ ਬੱਚਾ ਨਹੀਂ ਹੈਗਾ, 65, 68, 70 ਦੀਆਂ ਉਹ ਵੀ ਗਣਦੀਆਂ।
ਹਾਂਜੀ ਹਾਂਜੀ, ਵੇਖਦੀਆਂ ਪਈਆਂ ਜੀ।
ਤੇ ਖਰੀ ਮੱਝ ਆ ਨਿੱਕੇ ਸਿੰਗ ਦੀ, ਇੱਕ ਰੰਗ ਕਾਲੀ, ਸਾਫ ਸਫਾਈ, ਕੋਈ ਮਤਲਬ ਨੁਕਸ ਨਹੀਂ ਮੱਝ 'ਚ ਹੈਗਾ।
ਇੰਦਰਜੀਤ, ਨੰਬਰ 1 ਬੋਲ ਦਈਏ ਵੀਰ।
ਨੰਬਰ 9855748728, 9855748728।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਨੇ, ਬਾਕੀ ਇਹ ਇਨਫੋਰਮੇਸ਼ਨ ਸੀ ਅੱਜ ਇਹਨਾਂ ਦੋ ਪਸ਼ੂਆਂ ਦੀ। ਰੇਟ ਪੜਤਾ ਵੀ ਤੁਹਾਨੂੰ ਪਸੰਦ ਲੱਗਾ ਹੋਊਗਾ, ਠੀਕ ਹੈ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਇੱਕ ਬੋਲ ਦਈਏ ਆਪਾਂ ਤੋਕੜ ਗੱਭਣ ਰਾਜ ਵੀਰੇ ਆਪਣੇ ਕੋਲ ਮੱਝ ਆਉਣੀ ਆ, 6ਵਾਂ ਮਹੀਨਾ ਲੱਗਾ ਤੇ 6 ਕਿਲੋ ਦੁੱਧ, ਪੂਰੀ ਵਜਨ ਵੱਟੇ ਵਾਲੀ, 15-16 ਕਿਲੋ ਦੁੱਧ ਦਿੰਦੀ ਆ।
ਅੱਛਾ ਜੀ, ਤੋਕੜ ਗੱਭਣ ਕਿੰਨੇ ਮਹੀਨੇ ਦੀ ਗੱਭਣ?
ਹਾਂ, ਇਹ 5 ਮਹੀਨੇ 6ਵਾਂ ਲੱਗਾ ਏ, ਦੁੱਧ 6 ਕਿਲੋ, ਪੂਰੀ ਵੱਡੀ ਮੱਝ ਆ, ਯਾਨੀ ਕਿ 1.25 ਲੱਖ 1.5 ਲੱਖ ਦੀ ਵਿਕਣ ਵਾਲੀ ਆ।
ਛੇਵਾਂ ਲੱਗਾ। ਦੁੱਧ ਕਿੰਨਾ? 6 ਕਿਲੋ ਦੁੱਧ ਆ। ਆ ਸੂਏ ਕਿੰਨਵੇਂ ਹੋਊਗੀ?
ਸੂਏ ਵੀਰ ਜੀ ਤੀਜੇ, ਹਾਂ ਤੀਜੇ ਚੌਥੇ ਸੂਣੀ ਤੀਜੇ ਯਾਰ।
ਤੀਜਾ ਸੂਗੀ, ਚੌਥਾ ਸੂਣੀ।
ਹਾਂ, ਜੇ ਕੰਟੈਕਟ ਕਰ ਲਏ ਕਿਸੇ ਵੀਰ ਨੇ, ਤੋਕੜ ਗੱਭਣ ਮੱਝ ਦੀ ਡਿਮਾਂਡ ਬੜੀ ਹੁੰਦੀ ਆ।
ਬਿਲਕੁਲ।
ਚਲੋ ਉਹ ਲੇਟ ਹੋ ਗਈ, ਮਤਲਬ ਘੰਟੇ ਡੇਢ ਘੰਟੇ ਦੀ ਆਉਣੀ, ਉਹ ਵੀਡੀਓ 'ਚ ਪਾ ਨਹੀਂ ਸਕਦੇ ਆਪਾਂ, ਮੇਰਾ ਵੀਰ ਕੋਈ ਫੋਨ ਕਰ ਲੇ।
ਹਾਂ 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 ਹਾਂ। ਲਓ ਦੋਸਤੋ, ਵੇਰਵਾ ਪਾ ਦਿੱਤਾ, ਤੋਕੜ ਗੱਭਣਾ, ਛੇਵਾਂ ਮਹੀਨਾ ਲੱਗ ਜਾਣਾ, 5 ਕੰਪਲੀਟ ਹੋ ਗਏ ਆ।
ਤੇ ਦੁੱਧ ਵੀ ਤੁਹਾਨੂੰ ਥੱਲਿਓ ਦੱਸ ਦਿੱਤਾ। ਬਾਕੀ ਰੇਟ ਕਿਸੇ ਵੀਰ ਨੇ ਪੁੱਛਣਾ ਤੇ ਤੁਸੀਂ ਨੰਬਰਾਂ ਤੇ ਕਾਲ ਕਰ ਲਿਓ, ਵੀਡੀਓ ਮੰਗਾ ਲਿਓ WhatsApp ਤੇ, ਉਸ ਮੱਝ ਦੀ ਆ ਜਾਊਗੀ ਸ਼ਾਮ ਤੱਕ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।